ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਜੀ। ਯੂਟਿਊਬ ਦਾ ਬਹੁਤ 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 ਕੋਟ ਕੋਟ ਧੰਨਵਾਦ ਹੈ ਜੀ। ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਜੀ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਜੋ ਮੇਰੇ ਵੀਰ ਭੈਣ ਭਰਾ ਉੱਥੇ ਸੇਵਾ ਨਿਭਾ ਰਹੇ ਨੇ, ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ, ਸੱਚੇ ਪਾਤਸ਼ਾਹ ਕਮਾਈਆਂ 'ਚ ਵਾਧੇ ਕਰੇ, ਨਾਮ ਦੀ ਦਾਤ ਬਖਸ਼ੇ ਜੀ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ। ਯੂਟਿਊਬ ਫੈਮਿਲੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸੱਚੇ ਪਾਤਸ਼ਾਹ ਤੰਦਰੁਸਤੀ ਦੇਵੇ, ਮਿਹਰ ਭਰਿਆ ਹੱਥ ਰੱਖੇ ਜੀ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਹਰੇਕ ਭੈਣ ਭਰਾ ਦੇ ਕਮਾਈਆਂ 'ਚ ਬਰਕਤ ਪਾਵੇ, ਵੱਧ ਤੋਂ ਵੱਧ ਤਰੱਕੀਆਂ ਬਖਸ਼ੇ ਜੀ। ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਹੈ। ਉਸ ਦੇ ਸੰਬੰਧ ਵਿੱਚ ਆਪਣੇ ਨਗਰ ਦੇ ਵਿੱਚ ਮਹਾਨ ਨਗਰ ਕੀਰਤਨ ਹੋ ਰਹੇ ਨੇ। ਅੱਜ ਤੁਹਾਨੂੰ ਨਗਰ ਕੀਰਤਨ ਦੇ ਵਿੱਚ ਸ਼ਾਮਲ ਕਰਾਂਗੇ। ਸਾਰੇ ਭੈਣ ਭਰਾਵਾਂ ਨੂੰ ਗੁਰੂ ਸਾਹਿਬ ਦੇ ਦਰਸ਼ਨ ਕਰਿਓ ਤੇ ਅਤੇ ਦਿੱਤਾ ਹੋਇਆ ਮਨੁੱਖਾ ਜਨਮ ਸਫਲ ਕਰਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਸਾਰੇ ਭੈਣ ਭਰਾਵਾਂ ਦਾ, ਜਿਹੜੇ ਇੱਕ ਨਿਮਾਣੇ ਜਿਹੇ ਭਰਾ ਨੂੰ ਤੁਸੀਂ ਇੰਨੀ ਸਪੋਰਟ ਕੀਤੀ, ਇੰਨੀ ਤਾਕਤ ਦਿੱਤੀ। ਉਹ ਤਾਕਤ ਦੀ ਬਦੌਲਤ ਨਾਲ ਮੈਂ ਬਹੁਤ ਵਾਟ ਲੰਘ ਚੁੱਕਿਆ ਤੁਹਾਡੇ ਆਸ਼ੀਰਵਾਦਾਂ ਸਦਕਾ। ਸਾਰੇ ਮੇਰੇ ਵੀਰਾਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਮਾਤਾਵਾਂ ਦਾ, ਬੱਚਿਆਂ ਦਾ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਸੱਚੇ ਪਾਤਸ਼ਾਹ ਇਹਨਾਂ ਨੂੰ ਤਰੱਕੀ ਬਖਸ਼ੇ ਜੀ, ਮਿਹਰਾਂ ਭਰਿਆ ਹੱਥ ਰੱਖੇ, ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਵਿੱਚ ਰੱਖਣ। ਵੀਰੋ, ਜਿਹੜੇ ਆਪਣੇ ਭੈਣ ਭਰਾ, ਉਹਨਾਂ ਦੀ ਜਿਹੜੀ ਤਾਕਤ ਹੈ, ਜਿਹੜੀ ਉਹਨਾਂ ਦੀ ਸਪੋਰਟ ਹੈ, ਉਹ ਆਪਾਂ ਨੂੰ ਮਿਲ ਮਿਲ ਰਹੀ ਹੈ। ਜੇ ਆਪਾਂ ਵੱਡੇ ਬਜ਼ੁਰਗਾਂ ਦਾ, ਭਰਾਵਾਂ ਦਾ, ਭੈਣਾਂ ਦਾ, ਮਾਵਾਂ ਦਾ ਸਤਿਕਾਰ ਕੀਤਾ ਜਾਵੇ, ਓਨਾ ਹੀ ਥੋੜ੍ਹਾ। ਅਸੀਂ ਇੱਕ ਛੋਟੀ ਜਿਹੀ ਆਪਦੀ ਮਨਮਰਜ਼ੀ ਨਾਲ ਇੰਨਾ ਸਿਸਟਮ ਖਰਾਬ ਕਰ ਲੈਂਦੇ ਹਾਂ ਕਿ ਮੁੜ ਕੇ ਉਹ ਕਦੀ ਵੀ ਰਾਸ ਨਹੀਂ ਆਉਂਦਾ। ਬਾਕੀ ਪੱਲੇ ਪਛਤਾਵਾ ਰਹਿ ਜਾਂਦਾ। ਆਪਾਂ ਜੇ ਪਹਿਲਾਂ ਸੋਚ ਲੈਂਦੇ, ਜੇ ਆਪਾਂ ਐਂ ਕਰ ਲੈਂਦੇ, ਜੇ ਆਪਾਂ ਐਂ ਕਰ ਲੈਂਦੇ, ਹੈ ਨਾ। ਪਰ ਇਹ ਗੱਲਾਂ ਬਾਅਦ ਦੇ ਵਿੱਚ ਸੋਚਣੀਆਂ ਹੁਣ ਮੁਸ਼ਕਲ ਹੋ ਜਾਂਦੀਆਂ। ਸਭ ਤੋਂ ਵੱਡੀ ਗੱਲ ਸਹਿਣਸ਼ੀਲਤਾ ਹਾਜ਼ਮੇ ਦੀ ਹੈ। ਹੁਣ ਸਾਡੇ ਵਿੱਚ ਹਾ ਹਾਜ਼ਮੀ ਹਾਜ਼ਮੇ ਵੀ ਘੱਟ ਗਏ, ਸੋਚਾਂ ਵੀ ਬਦਲ ਗਈਆਂ, ਦਿਮਾਗ ਵੀ ਬਦਲ ਗਏ। ਅਸੀਂ ਇਹ ਚੀਜ਼ਾਂ ਨੂੰ ਪਸੰਦ ਨਹੀਂ ਕਰਦੇ। ਜੇਕਰ ਆਪਾਂ ਵੱਡੇ ਭੈਣ ਭਰਾਵਾਂ ਦਾ ਸਤਿਕਾਰ ਕਰਾਂਗੇ, ਭੈਣਾਂ ਦਾ ਸਤਿਕਾਰ ਕਰਾਂਗੇ, ਠੀਕ ਹੈ ਜੀ, ਬਜ਼ੁਰਗਾਂ ਦਾ ਸਤਿ ਸਤਿਕਾਰ ਕਰਾਂਗੇ, ਉਹਦੇ ਵਿੱਚੋਂ ਸਾਨੂੰ ਬਹੁਤ ਕੁਛ ਮਿਲਣ ਨੂੰ ਮਿਲੂਗਾ ਜ਼ਰੂਰ। ਅਸੀਂ ਕੀ ਕਰਦੇ ਹਾਂ? ਅਸੀਂ ਸਿਰਫ ਅੰਤੂ ਪਰੰਤੂ ਕਰਨ ਵਾਲੇ ਹੁੰਦੇ ਹਾਂ। ਜੇ ਕੋਈ ਚੰਗਾ ਕੰਮ ਕਰ ਰਿਹਾ, ਉਹਨੂੰ ਅਸੀਂ ਚੰਗਾ ਕੰਮ ਨਹੀਂ ਕਰਨ ਦਿੰਦੇ। ਹਾਲਾਂਕਿ ਚਲੋ ਉਹ ਅਗਲਾ ਆਪਦੀ ਸੋਚ ਨਾਲ ਤੁਰ ਰਿਹਾ, ਉਹ ਅਗਲੇ ਦੀ ਦਿਲ ਦੀ ਡਿਮਾਂਡ ਆ, ਦਿਮਾਗ ਦੀ ਸੋਚ ਹੈ, ਹੈ ਨਾ। ਉਹ ਇੱਕ ਸਿਰਫ ਭਲਾ ਕਰਨਾ ਚਾਹੁੰਦਾ ਜਾਂ ਉਹ ਕਿਸੇ ਦੇ ਭੈਣ ਭਰਾ ਦੇ ਬਰਾਬਰ ਦੁੱਖ ਸੁੱਖ ਦੇ ਸਹਾਈ ਹੁੰਦਾ। ਅਸੀਂ ਉਹਨੂੰ ਕੀ ਕਰਦੇ ਹਾਂ? ਉਹਦੀਆਂ ਅਸੀਂ ਲੱਤਾਂ ਖਿੱਚਣ ਲੱਗ ਜਾਂਦੇ ਹਾਂ ਵੀ ਤੂੰ ਇਸ ਪਾਸੇ ਨਾ ਜਾ। ਉਹਦਾ ਜਿਹੜਾ ਮਨ ਆ, ਦਿਲ ਹੈ, ਉਹ ਇਸ ਬਿਰਤੀ ਨਾਲ ਜੁੜਿਆ ਹੋਇਆ ਵੀ ਮੈਂ ਅੱਜ ਜਾਂ ਮੇਰੇ ਭੈਣ ਭਰਾ ਕੋਈ ਦੁੱਖ ਤਕਲੀਫ ਹੋਊਗਾ ਅਤੇ ਅੱਜ ਅਸੀਂ ਉਹਨਾਂ ਦੇ ਅੰਗੀ ਸਾਥੀ ਨਾਲ ਖੜ੍ਹੇ ਹਾਂ। ਮੰਜੇ 'ਤੇ ਮਰੀਜ਼ ਪਿਆ ਹੋਵੇ ਅਤੇ ਮਰੀਜ਼ ਨੂੰ ਹੌਸਲਾ ਇੱਕ ਬਹੁਤ ਵੱਡੀ ਤਾਕਤ ਹੁੰਦੀ ਹੈ। ਜੇਕਰ ਆਪਾਂ ਮਰੀਜ਼ ਕੋਲ ਕਹਿ ਦਈਏ, ਯਾਰ ਤੂੰ ਇੱਦਾਂ ਹੋ ਗਿਆ, ਤੂੰ ਇੱਦਾਂ ਸਰੀਰ ਘੱਟ ਗਿਆ, ਇਹ ਹੋ ਗਿਆ, ਉਹ ਹੋ ਗਿਆ, ਅਤੇ ਉਸ ਟਾਈਮ ਆਪਾਂ ਫਿਰ ਮਰੀਜ਼ ਦੇ ਕੋਲ ਪਤਾ ਨਹੀਂ ਲੈਣ ਗਏ, ਉਹਦਾ ਇੱਕ ਸਿਰਫ ਆਪਾਂ ਦਿਲ ਤੋੜਨ ਗਏ। ਇੱਦਾਂ ਨਹੀਂ ਕਰਨਾ ਗਾ, ਉਹਨੂੰ ਵੱਧ ਤੋਂ ਵੱਧ ਸਪੋਰਟ ਕਰਨੀ, ਉਹਨੂੰ ਵੱਧ ਤੋਂ ਵੱਧ ਉਹਦੀ ਮਦਦ ਕਰਨੀ ਜਿੰਨੇ ਵੀ ਜੋਗਰੇ ਹੈ। ਹੁਣ ਆਪਾਂ ਕਈ ਭੈਣ ਭਰਾ ਇੱਦਾਂ ਸੋਚ ਲੈਂਦੇ ਹਾਂ, ਯਾਰ ਉਹ ਫਲਾਨਾ ਡਾਊਨ ਹੈ, ਉਹਨੇ ਇੰਨਾ ਕੁਛ ਦੇਣਾ ਸੀ, ਉਹਨੇ ਆਹ ਕੁਛ ਦੇਣਾ ਸੀ, ਆਹ ਕੁਛ ਦੇਣਾ ਸੀ, ਅੰਤੂ ਪਰੰਤੂ ਆਪਾਂ ਕਰਨ ਲੱਗ ਜਾਂਦੇ। ਹਾਲਾਂਕਿ ਦੇਣਾ ਕਿਸੇ ਨੇ ਹੈ, ਲੈਣਾ ਕਿਸੇ ਨੇ ਹੈ, ਟੈਨਸ਼ਨ ਕਿਸੇ ਨੂੰ ਹੈ, ਆਪਦੇ ਭਾਰ ਸਿਰ ਜਾ ਕੇ ਉਹਨੇ ਕੰਮ ਕੀਤਾ। ਜੇ ਆਪਾਂ ਉਹਨੂੰ ਕਹੀ ਜਾਵਾਂਗੇ, ਯਾਰ ਇੱਦਾਂ ਕਿਵੇਂ ਕਰੀ ਜਾਂਦਾ, ਇਹਨੂੰ ਪੈਸਾ ਕਿੱਥੋਂ ਆਉਂਦਾ ਜਾਂ ਕਿਵੇਂ ਆਉਂਦਾ, ਉਹ ਸਿਰਫ ਉਹਨੂੰ ਪਤਾ ਵੀ ਉਹ ਘਰ ਦਾ ਖਰਚ, ਘਰ ਦਾ ਪਰਿਵਾਰ ਕਿਵੇਂ ਪਾਲ ਰਿਹਾ ਹੁੰਦਾ।
ਅਸੀਂ ਸਿਰਫ ਉਹਨੂੰ ਇੱਦਾਂ ਹੀ ਕਹਿ ਸਕਦੇ ਹਾਂ, ਉਹਦੀ ਨਿੰਦਿਆ ਕਰਨੀ ਹੋ ਗਈ, ਨਿੰਦਿਆ ਹੀ ਕਰਨ ਲੱਗ ਜਾਂਦੇ, ਯਾਰ ਇਹ ਪੈਸਾ ਕਿੱਥੋਂ ਲਿਆਉਂਦਾ, ਯਾਰ ਇਹ ਮਰ ਜੂਗਾ, ਇਹ ਸਾਰਾ ਗਵਾ ਲੂਗਾ, ਇਹ ਇੱਦਾਂ ਹੋ ਜੂਗਾ। ਉਹਦੀ ਉਹ ਕੋਈ ਸੋਚ ਨਹੀਂ ਹੁੰਦੀ ਗੀ, ਉਹਦੀ ਇਹੋ ਜਿਹੀ ਸੋਚ ਹੀ ਹੈ ਨਹੀਂ ਮਨ 'ਚ। ਉਹ ਜਿਹੜੀ ਸੋਚ ਉਹ ਸੋਚੀ ਬੈਠਾ, ਉਹਨੇ ਉਹ ਆਪਦੀ ਸੋਚ ਮੁਤਾਬਕ ਹੀ ਕੰਮ ਕਰਨਾ, ਕਿਸੇ ਦੇ ਕਹਿਣ 'ਤੇ ਕੋਈ ਨਹੀਂ ਰੁਕਦਾ। ਜੇ ਆਪਾਂ ਕਹਿ ਦਈਏ ਨਾ ਫਲਾਨੇ ਨੂੰ ਰੋਕਦਾ, ਨਾ। ਜੇ ਆਪਾਂ ਕੋਈ ਬੰਦਾ ਜਾਂ ਭੈਣ ਆ ਜਾਂ ਭਰਾ ਜਾਂ ਵੀਰ ਆ ਜਾਂ ਕੋਈ ਬੇ ਬੱਚੇ ਆ ਨਾ, ਜੋ ਕਿਸੇ ਰਸਤੇ ਦੇ ਵਿੱਚ ਗਲਤ ਚੱਲ ਰਹੇ ਆ, ਆਪਾਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ ਜਾਂ ਉਹਨਾਂ ਦੇ ਮਾਂ ਪਿਓ ਨਾਲ ਕੋਈ ਰਾਬਤਾ ਕਾਇਮ ਕਰਦੇ ਹਾਂ ਵੀ ਇਸ ਤਰ੍ਹਾਂ ਕਰਕੇ ਆਪਾਂ ਬੱਚੇ ਨੂੰ ਵਾਪਸ ਲੈ ਕੇ ਆਉਣਾ, ਗਲਤ ਰਸਤੇ 'ਤੇ ਚੱਲਿਆ, ਤੁਸੀਂ ਵੀ ਸਾਡਾ ਸਹਿਯੋਗ ਦਿਓ, ਅਸੀਂ ਵੀ ਤੁਹਾਡਾ ਸਹਿਯੋਗ ਦਿੰਦੇ ਹਾਂ, ਆਪਾਂ ਇਹ ਰਾਹ ਨਹੀਂ ਪੈਣ ਦੇਣਾ। ਹਾਲਾਂਕਿ ਆਪਾਂ ਉਹਨੂੰ ਘੂਰਨਾ ਨਹੀਂ, ਕੁੱਟਣਾ ਨਹੀਂ, ਮਾਰਨਾ ਨਹੀਂ, ਉਹਨੂੰ ਸਿਰਫ ਇੱਕ ਉਹਦੀ ਜੜ੍ਹ ਨੂੰ ਵੇਖਣਾ ਵੀ ਜੜ੍ਹ ਕਿੱਥੋਂ ਤੁਰਦੀ ਹੈ। ਜੇਕਰ ਉਹ ਚੀਜ਼ ਦੀ ਜੜ੍ਹ ਪੱਟੀ ਜਾਵੇ ਤਾਂ ਮੈਨੂੰ ਪਤਾ ਵੀ ਇਹ ਨੌਬਤ ਆਉਂਦੀ ਨਹੀਂ ਕਿਸੇ ਹਾਲਾਤ 'ਚ ਵੀ ਕਿਸੇ ਮਾਂ ਪਿਓ ਨੂੰ। ਦੂਸਰੀ ਗੱਲ, ਜਦੋਂ ਆਪਾਂ ਬੱਚੇ ਨੂੰ ਸ਼ਹਿ ਦੇ ਦਿੰਦੇ ਹਾਂ, ਕੋਈ ਚੱਕਰ ਨਹੀਂ, ਜਾਂ ਜੇ ਘਰ ਵਾਲੀ ਘੂਰਦੀ ਹੈ, ਘਰ ਵਾਲੀ ਨਾਲ ਆਪਾਂ ਲੜ ਪੈਂਦੇ ਹਾਂ। ਜੇ ਆਪਾਂ ਘੂਰਦੇ ਹਾਂ, ਫਿਰ ਉਹਦੇ ਮਨ 'ਚ ਵੀ ਜਾਂਦਾ ਮੈਂ ਘੂਰਿਆ ਸੀ, ਇਹ ਘੂਰਿਆ, ਹੁਣ ਤੂੰ ਕਿਉਂ ਘੂਰਿਆ। ਨਹੀਂ, ਇੱਦਾਂ ਦੀ ਸੋਚ ਨਹੀਂ ਸਾਨੂੰ ਰੱਖਣੀ ਚਾਹੀਦੀ। ਸਾਨੂੰ ਚੋ ਸੋਚ ਇਹ ਰੱਖਣੀ ਚਾਹੀਦੀ ਹੈ ਵੀ ਆਪਦੀ ਕੰਡੀਸ਼ਨ ਤੌਰ 'ਤੇ ਬੱਚਿਆਂ ਨੂੰ ਕੰਟਰੋਲ ਰੱਖਣਾ, ਸਮਝਾਉਣਾ, ਗਲਤ ਰਸਤੇ ਰੋਕਣਾ, ਇਹ ਫਰਜ਼ ਮਾਂ ਪਿਓ ਦਾ ਬਣਦਾ। ਹੁਣ ਕਈ ਵਾਰੀ ਲਾਪਰਵਾਹੀਆਂ ਕਿਵੇਂ ਹੁੰਦੀਆਂ, ਅਸੀਂ ਕਿਸੇ ਅਫਸਰ ਦੇ ਠੀਕਰਾ ਸਿਰ ਭੰਨ ਦਿੰਦੇ ਹਾਂ ਜੀ, ਇਹਨੇ ਆਹ ਗੌਰ ਨਹੀਂ ਕੀਤੀ ਜੀ, ਇਹਨੇ ਸਾਡੀ ਪਰਵਰਿਸ਼ ਨਹੀਂ ਕੀਤੀ ਜੀ, ਇਹਨੇ ਸਾਡੀ ਕਾਰਵਾਈ ਨਹੀਂ ਕੀਤੀ। ਉਹ ਤਾਂ ਖੁਦ ਹੀ ਆਪ ਰੌਲਾ ਪਾਉਂਦੇ ਆ। ਆਪਦਾ ਸੁਖੀ ਪਰਿਵਾਰ, ਸੁਖੀ ਪਰਿਵਾਰ ਦੇ ਵਿੱਚ ਜਿਉਣਾ ਸਿੱਖੋ। ਪਰਿਵਾਰ ਦੇ ਨਾਲ ਜੇ ਤੁਸੀਂ ਆਪਦੇ ਕਿਤੇ ਫੰਕਸ਼ਨ 'ਤੇ ਜਾਂਦੇ ਆ ਜਾਂ ਕਿਸੇ ਖੁਸ਼ੀ ਦੇ ਜਾਂਦੇ ਆ, ਜਾਂ ਤਰ੍ਹਾਂ ਊਂ ਹੀ ਭਰੱਪੇ ਤੌਰ 'ਤੇ ਆਪਾਂ ਮਿਲਣ ਉੱਠ ਹੀ ਜਾਂਦੇ ਹਾਂ ਨਾ ਵੀ ਚੱਲ ਯਾਰ ਆਪਾਂ ਮਿਲ ਆਈਏ ਬੈਠੇ, ਫਲਾਣੇ ਰਿਸ਼ਤੇਦਾਰੀ ਨੂੰ ਮੈਂ ਰਿਸ਼ਤੇਦਾਰੀ 'ਚ ਜਾਣਾ, ਉਹ ਆਪਾਂ ਸੋਚਣਾ ਕਿੱਦਾਂ ਜਾਣਾ, ਕਿਵੇਂ ਹੈਂਡਲ ਕਰਨਾ ਉਹਨੂੰ, ਕਿੰਨੇ ਟਾਈਮ 'ਚ ਮੁੜਨਾ, ਘਰੇ ਵੀ ਕੰਮ ਕਰਨਾ, ਸਾਰਾ ਆਪਾਂ ਟਾਈਮ ਟੇਬਲ ਕਰਕੇ ਸੈੱਟ ਤੁਰਦੇ ਹਾਂ।
ਅਗਲਾ ਵੀ ਖੁਸ਼ੀ ਮਨਾ ਰਿਹਾ ਹੁੰਦਾ ਵੀ ਸਾਡੇ ਘਰੇ ਮਹਿਮਾਨ ਆਏ ਆ। ਸਹੀ ਪਰਖ ਤਾਂ ਉੱਥੋਂ ਹੁੰਦੀ ਬੱਚਿਆਂ ਤੋਂ, ਜਿਵੇਂ ਆਪਾਂ ਕਿਸੇ ਦੇ ਘਰੇ ਜਾਂ ਕਿਸੇ ਰਿਸ਼ਤੇਦਾਰੀ 'ਚ ਚੱਲ ਰਹੇ ਆ, ਬੱਚੇ ਕਿੱਦਾਂ ਜੁਆਇਨ ਕਰ ਰਹੇ ਆ, ਕਿੱਦਾਂ ਉਹਨੂੰ ਕਹਿ ਰਹੇ ਆ ਵੀ ਸਤਿ ਸ੍ਰੀ ਅਕਾਲ ਆ, ਜਾਂ ਕੁਛ ਸਿੱਧਾ ਡਾਇਰੈਕਟ ਹੀ ਨਾਂ ਲੈ ਰਹੇ ਆ, ਕਿਵੇਂ ਹੈ। ਇਹ ਪਰਖ ਉੱਥੋਂ ਆਉਂਦੀ ਮਾਂ ਪਿਓ ਦੀ ਵੀ ਇਹਨਾਂ ਨੇ ਕੀ ਇਹਨਾਂ ਨੂੰ ਸਿੱਖਿਆ ਦਿੱਤੀ ਹੈ, ਕੀ ਇਹ ਕਰ ਰਹੇ ਹੈ। ਠੀਕ ਹੈ ਜੀ, ਇਹ ਆਪਣੇ ਘਰ ਦੇ ਘਰ 'ਚੋਂ ਹੀ ਤੁਰਨੀ ਹੈ। ਜੇ ਸਿੱਖਿਆ ਆਪਾਂ ਬੱਚੇ ਨੂੰ ਸਹੀ ਦੇਈ ਜਾਵਾਂਗੇ ਤਾਂ ਬੱਚਾ ਸਹੀ ਤੁਰਿਆ ਜਾਊਗਾ। ਜੇ ਬੱਚੇ ਨੂੰ ਆਪਾਂ ਕਹਿ ਤਾ ਕੋਈ ਗੱਲ ਨਹੀਂ ਬੇਟਾ, ਬੜਾ ਧਨ ਦੌਲਤ ਆਪਣੇ ਕੋਲੇ, ਬੜਾ ਆਪਾਂ ਕਮਾਇਆ, ਬੜਾ ਆਪਾਂ ਪੈਸਾ ਵੀ ਬੜਾ, ਕੋਈ ਚੱਕਰ ਨਹੀਂ, ਕੋਈ ਮੁਸ਼ਕਲ ਨਹੀਂ, ਉਹ ਫਿਰ ਬੱਚੇ ਦੇ ਜਿਹੜਾ ਇਹ ਸਪੈਲਟ ਅੰਦਰ ਭਰਿਆ ਜਾਂਦਾ ਹੈ, ਇਹ ਵੱਡੇ ਹੋਏ ਤੋਂ ਪਤਾ ਲੱਗਦਾ, ਜਦੋਂ ਵਰਤ ਵਰਤਾਓ ਸ਼ੁਰੂ ਕਰਦਾ। ਪਹਿਲਾਂ ਤਾਂ ਕੁਛ ਵੀ ਨਹੀਂ ਸੀ ਸਾਨੂੰ ਪਤਾ ਹੁੰਦਾ, ਆਪਾਂ ਤਾਂ ਇੱਦਾਂ ਹੀ ਕਹਿ ਦੇਣਾ ਯਾਰ ਪਰਮਾਤਮਾ ਨੇ, ਸੱਚੇ ਪਾਤਸ਼ਾਹ ਨੇ ਆਪਣੀ 'ਤੇ ਕਿਰਪਾ ਕੀਤੀ ਹੈ, ਬਹੁਤ ਕੁਛ, ਆਪਾਂ ਨੂੰ ਕਿਸੇ ਗੱਲ ਦੀ ਥੋਟ ਨਹੀਂ। ਇਹ ਪੈਸਾ ਆਪਾਂ ਗਲਤ ਥਾਂ ਨਾ ਬਰਬਾਦ ਕਰੀਏ। ਜੇ ਪੈਸਾ ਜ਼ਿਆਦਾ, ਗੁਰੂ ਘਰ ਨੂੰ ਪੈਸਾ ਕਰੋ, ਨਾ ਕਿਸੇ ਮੰਗਤੇ ਨੂੰ, ਨਾ ਕਿਸੇ ਡੇਰੇ ਵਾਲੇ ਨੂੰ। ਠੀਕ ਹੈ, ਆਪਦੇ ਨਗਰ ਦੇ ਵਿੱਚ ਇੱਕ ਇੱਕ ਦੋ ਦੋ ਗੁਰਦੁਆਰਾ ਸਾਹਿਬ ਹੁੰਦੇ ਜਾਂ ਇੱਕ ਮੇਨ ਇੱਕ ਹੁੰਦਾ। ਜੇ ਆਪਾਂ ਉਹਦੇ ਵਿੱਚ ਗੱਲੇ ਦੇ ਮਾਇਆ ਪਾ ਆਵਾਂਗੇ, ਸੱਚੇ ਪਾਤਸ਼ਾਹ ਇਹ ਕਿਰਪਾ ਤੁਹਾਡੀ ਹੈ, ਜੋ ਕੁਛ ਤੁਸੀਂ ਦਿੱਤਾ, ਅਸੀਂ ਕਾਸੇ ਜੋਗੇ ਨਹੀਂ ਹੈ, ਨਾ ਅਸੀਂ ਕਮਾ ਸਕਦੇ ਹਾਂ। ਅਸੀਂ ਗਵਾ ਜ਼ਰੂਰ ਸੇਵਾਂਗੇ, ਕਮਾ ਨਹੀਂ ਸਕਦੇ। ਇਹ ਸਾਡੀ ਸਾਡੇ ਤੋਂ ਕਿਰਪਾ ਕਰੋ, ਇਹਨਾਂ ਜੋ ਹੱਥਾਂ ਦੇ ਨਾਲ ਜੋੜਿਆ ਹੋਇਆ ਧਨ, ਸੱਚੇ ਪਾਤਸ਼ਾਹ ਮੈਂ ਤੁਹਾਡੇ ਦਰ 'ਤੇ ਅਰਦਾਸ ਬੇਨਤੀ ਕਰਦਾ ਵੀ ਮੈਂ ਨਹੀਂ, ਮੇਰਾ ਕੁਛ ਨਹੀਂ ਇਹਦੇ 'ਚ ਵਿੱਚ ਕੋਈ, ਮੈਂ ਐਸਾ ਨਹੀਂ ਕੰਮ ਕੀਤਾ ਜਿਹੜਾ ਮੈਂ ਕਿ ਤੁਹਾਨੂੰ ਆਪ ਕਹਿ ਦਿਆਂ ਵੀ ਮੇਰਾ ਨਾਮ ਅਨਾਉਂਸ ਕੀਤਾ ਜਾਵੇ, ਮੇਰਾ ਨਾਮ ਬੋਲਿਆ ਜਾਵੇ ਜਾਂ ਮੇਰੇ ਮਹਿਮਾ ਹੋਵੇ। ਨਹੀਂ ਜੀ, ਮਹਿਮਾ ਤੁਹਾਡੀ ਚਾਹੀਦੀ ਹੈ, ਰਹਿਮਤ ਤੁਹਾਡੀ ਚਾਹੀਦੀ ਹੈ। ਅਰਦਾਸ ਬੇਨਤੀ ਅਸੀਂ ਕਰ ਸਕਦੇ ਹਾਂ, ਹੱਥ ਜੋੜ ਕੇ ਅਸੀਂ ਮੰਗਦੇ ਹਾਂ, ਅਸੀਂ ਭਿਖਾਰੀ ਹਾਂ, ਤੁਸੀਂ ਸਾਰਾ ਕੁਛ ਦਿੱਤਾ, ਮੈਂ ਕੁਛ ਨਹੀਂ ਕਰ ਸਕਦਾ। ਜੋ ਤੁਹਾਡਾ ਹੁਕਮ ਆ, ਤੁਹਾਡੇ ਹੁਕਮ ਦੇ ਮੁਤਾਬਕ ਹੀ ਇਹ ਗੁਰੂ ਜੀ ਕਿਰਪਾ ਹੋਈ ਹੈ। ਸੋ ਇਸ ਤਰ੍ਹਾਂ ਕਰਕੇ ਆਪਾਂ ਅਰਦਾਸ ਬੇਨਤੀ ਕਰਿਆ ਕਰੀਏ ਪਰਮਾਤਮਾ ਅੱਗੇ, ਸੱਚੇ ਪਾਤਸ਼ਾਹ ਸਭ ਨੂੰ ਤੰਦਰੁਸਤੀ ਦੇਵੇ, ਕਮਾਈਆਂ 'ਚ ਵਾਧੇ ਕਰੇ। ਅਤੇ ਅੱਜ ਤੁਹਾਨੂੰ ਤੁਹਾਨੂੰ ਜ਼ਰੂਰ ਗੁਰੂ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਸਾਰੇ ਭੈਣ ਭਰਾ ਜ਼ਰੂਰ ਤੁਸੀਂ ਦੱਸਣਾ ਵੀ ਸਾਡਾ ਮਹਾਨ ਨਗਰ ਕੀਰਤਨ ਤੁਹਾਨੂੰ ਕਿੱਦਾਂ ਦਾ ਲੱਗਿਆ, ਕਿਵੇਂ ਸੇਵਾ ਦੇ ਵਿੱਚ
ਹਾਏ, ਚੁੰਨੀ ਪਾੜਤੀ। ਪਾਟੀ ਹੋਈ ਆ। ਪਾਟੀ ਵੀ ਨਹੀਂ, ਉੱਥੇ ਡਾਈ ਆ ਤੂੰ।
ਸੇਵਾ ਦੇ ਵਿੱਚ ਜ਼ਰੂਰ ਹਾਜ਼ਰੀ ਭਰਿਓ।
ਹੁਣੇ ਡਾਈ ਆ, ਉਹ ਖਿੱਚਤੀ ਤੂੰ ਉਹੀ ਮਸ਼ੀਨ ਚ ਡਾ ਕੇ।
ਸਭ ਭੈਣ ਭਰਾ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਿਓ।
ਓਏ, ਮੈਂ ਹੁਣੇ ਵੇਖਿਆ ਤੈਨੂੰ ਖਿੱਚ ਕੇ।
ਧੰਨਵਾਦ ਆ ਜੀ ਸਾਰੇ ਭੈਣ ਭਰਾਵਾਂ ਦਾ, ਤੁਸੀਂ ਜ਼ਿੰਦਗੀ ਜਿੰਦਾਬਾਦ ਨੂੰ ਅਤੇ ਗੁਰਪ੍ਰੀਤ ਸਿੰਘ ਬਰਾੜ ਚੈਨਲ ਨੂੰ ਬਹੁਤ ਬਹੁਤ ਸਪੋਰਟ ਕਰਦੇ ਆ। ਤੁਹਾਡਾ ਤਹਿ ਦਿਲੋਂ ਧੰਨਵਾਦ ਹੈ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ ਜੀ। ਮਾਲਕ ਕਿਰਪਾ ਕਰੇ ਸਾਰਿਆਂ ਤੇ ਜੀ, ਹਰੇਕ ਭੈਣ ਭਰਾ ਚੜ੍ਹਦੀ ਕਲਾ ਵਿੱਚ ਰਵੇ। ਤੁਹਾਡਾ ਬਹੁਤ ਬਹੁਤ ਵੀਰੋ ਭੈਣੋ
ਨਹੀਂ, ਹਾਂ ਹਾਂ, ਹੌਲੀ ਜਿਹੇ ਨਹੀਂ ਚੱਕ ਸਕਦੀ ਸੀ ਦੇਖ ਕੇ।
ਧੰਨਵਾਦ ਹੈ ਜੀ, ਬਹੁਤ ਬਹੁਤ ਧੰਨਵਾਦ ਹੈ ਜੀ। ਇਸੇ ਵੀਡੀਓ ਨਾਲ ਤੁਸੀਂ ਜੁੜੇ ਰਹੋ, ਚੈਨਲ ਨਾਲ ਜੁੜੇ ਰਹੋ।
ਅੰਨਿਆਂ ਨੂੰ ਕਿਉਂ ਖਿੱਚ ਕੇ ਲਿਆਈ ਆ?
ਚੰਗਾ ਹੋਇਆ ਲਾਈਕ ਸ਼ੇਅਰ ਕਮੈਂਟ ਕਰ ਦੇਣਾ, ਠੀਕ ਹੈ ਜੀ। ਬਾਕੀ ਜੋ ਜੀ ਤੁਹਾਡੀ ਮਰਜ਼ੀ ਹੈ।
ਇਹ ਤਾਂ ਛੋਟੀ ਨਿਆਣੀ ਉਵੇਂ ਸੋਹਣੀ ਲੱਗਦੀ ਸੀ ਇਹਦੇ ਨਾਲ।
ਚੰਗਾ ਲੱਗੀ ਵੀਡੀਓ ਤਾਂ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨੀ, ਲਾਈਕ ਕਰਨਾ।
ਜੱਚਦੀ ਨਹੀਂ, ਉਹ ਜੱਚਦੀ ਸੀ। ਨਜ਼ਰ ਹੀ ਲਾਤੀ ਜਾਪਦੀ ਨੇ।
ਬਹੁਤ ਬਹੁਤ ਧੰਨਵਾਦ ਹੈ ਜੀ ਭੈਣ ਭਰਾਵਾਂ ਦਾ।
ਇੰਨੀ ਸੋਹਣੀ ਨਵਾਂ ਸੂਟ ਫਿਰ ਉਹਨੂੰ ਪੁੱਛਿਆ ਕਰ ਲਾੜੀ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।